ਮੰਮੀ ਛੱਡ ਕੇ ਚਲੀ ਗਈ, ਪਿਓ ਸ਼ਰਾਬੀ, ਬਾਪੂ ਜੀ ਨੂੰ ਕੈਂਸਰ ਹੋ ਗਿਆ, ਆ ਛੋਟਾ ਜਿਹਾ ਪੁੱਤ ਹੈ। ਆ ਦੇਖੋ, ਇਧਰ ਆਓ ਬਾਪੂ ਜੀ, ਆ ਦੇਖੋ, ਆ ਦੁੱਖ ਤਾਂ ਸੁਣੋ, ਇੱਕ ਇੱਕ ਕਹਾਣੀ ਸੁਣਨ ਵਾਲੀ। ਬਾਪ ਦੁਨੀਆ ਦਾ ਕਿਹੜਾ ਅਵਾਰਡ ਦਵਾਂ ਇਹਨਾਂ ਨੂੰ? ਤੁਸੀਂ ਬਾਰ-ਬਾਰ ਆ ਜਾਂਦੇ ਹੋ, ਤੁਹਾਡਾ ਕਰਜ਼ਾ ਕਿਵੇਂ ਲਾਵਾਂਗੇ ਅਸੀਂ?
ਲੈ ਜਾਣ ਦੇ ਮਹਾਰਾਜ, ਇਹ ਤਾਂ ਸਾਡਾ ਫਰਜ਼ ਤੁਸੀਂ ਨਹੀਂ ਸਾਡੀ ਸੇਵਾ ਕੀਤੀ ਹੈ ਜੀ।
ਆ ਜਾਓ। ਨਹੀਂ ਨਹੀਂ, ਇਹਨਾਂ ਦੇ ਵਾਹਿਗੁਰੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਤਾ ਜੀ, ਇਹ ਤੁਹਾਡੀ ਸਕੈਨ ਦੇ ਪੈਸੇ ਦੇਣ ਆਏ ਨੇ ਤੇ ਖੁਦ ਇਹ ਰਿਕਸ਼ੇ ਦਾ ਕੰਮ ਕਰਦੇ ਨੇ, ਰਿਕਸ਼ਾ ਚਲਾ ਚਲਾ ਕੇ ਦਿਹਾੜੀ ਕਮਾਈ, ਦੋ ਦਿਹਾੜੀਆਂ ਖੂਨ ਪਸੀਨੇ ਦੀਆਂ ਤੁਹਾਡੇ ਟੈਸਟ ਵਾਸਤੇ ਦੇ ਕੇ ਚੱਲੇ ਨੇ।
ਚਲੋ ਮਤ
ਇਹਨਾਂ ਵਾਸਤੇ ਅਰਦਾਸ ਕਰਿਓ, ਰੱਬ ਇਹਨਾਂ ਨੂੰ ਹੋਰ ਦੇਵੇ। ਹਲੋ, ਇਹਨਾਂ ਦਾ ਸਕੈਨ ਹੋਣਾ ਮਾਤਾ ਜੀ ਦੀ, ਇਹਨਾਂ ਦਾ ਆਸ਼ੀਰਵਾਦ ਲਓ, ਆਸ਼ੀਰਵਾਦ ਲਓ।
ਲੋ ਲੋ,
ਇਹ ਦੋਨੋਂ ਹਸਬੈਂਡ ਵਾਈਫ ਨੇ।
ਬੇਟਾ ਰਾਜੀ ਫਰਕ ਤੋਂ ਇਤਨਾ ਦੇ।
ਠੀਕ ਹੋ,
ਕੋਈ ਗੱਲ ਨਹੀਂ। ਕੀ ਹੋਇਆ ਕੀ ਤੁਹਾਨੂੰ?
ਮੈਨੂੰ ਹਾਰਟ ਦੀ ਤਕਲੀਫ।
ਹਾਰਟ ਦੀ ਦਿੱਕਤ ਹੈ। ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ। ਤੇ ਤੁਸੀਂ ਡਾਕਟਰ ਨੇ ਟੈਸਟ ਕਦੋਂ ਤੋਂ ਲਿਖੇ ਹੋਏ ਆ
ਠੀਕ ਹੋ ਜਾਓਗੇ, ਠੀਕ ਹੋ ਜਾਓਗੇ,
ਇਹ ਕੱਲ ਦੇਖੇ ਦੇ,
ਤੇ ਤੁਸੀਂ ਕਰਾ ਕਿਉਂ ਨਹੀਂ ਰਹੇ?
ਮਤਲਬ ਕੱਲ ਗਏ ਤੇ ਵਾਰੀ ਨਹੀਂ ਲਾਈ ਉੱਥੇ। ਫਿਰ ਅੱਜ ਮੈਂ ਬੇਟੇ ਅੱਗੇ ਬੇਨਤੀ ਕਰੀ ਉਹਨਾਂ ਦੇ
ਚੱਲ ਕੋਈ ਗੱਲ ਨੀ, ਤੁਸੀਂ ਰੋਵੋ ਨਾ, ਕੋਈ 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 ਗੱਲ ਨੀ।
ਠੀਕ ਹੋ ਜਾਓਗੇ, ਠੀਕ ਹੋ ਜਾਓਗੇ। ਚਲੋ।
ਜੱਫੀ ਪਾਇਆ ਕਰੋ। ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ।
ਨਹੀਂ ਨਹੀਂ, ਜਾਣ ਦਿਓ ਜੀ।
ਇਸ ਮਾਂ ਦੇ ਹੰਝੂਆਂ ਦੇ ਵਿੱਚ ਤੁਸੀਂ ਮਾੜਾ ਜਿਹਾ ਫੀਲ ਕਰੋ ਕਿ ਇਸ ਮਾਂ ਦੇ ਕੀ ਬੀਤ ਰਹੀ ਹੈ ਕਿ ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਹੈਗਾ ਔਰ ਟੈਸਟ ਹੋਣੇ ਆ। ਤੇ ਆ ਬਾਈ ਜੀ ਘੱਟੋ ਘੱਟ ਇੱਥੇ ਦਸ ਵਾਰੀ ਆ ਚੁੱਕੇ ਨੇ, ਦਸ ਵਾਰੀ ਆ ਚੁੱਕੇ ਨੇ, ਰਿਕਸ਼ਾ ਚਲਾਉਂਦੇ ਨੇ, ਨਾਲ ਇਹਨਾਂ ਦੀ ਵਾਈਫ।
ਨਹੀਂ, ਕੋਈ ਗੱਲ ਨਹੀਂ ਜੀ, ਉਹ ਤਾਂ
ਦੁਨੀਆ ਦਾ ਕਿਹੜਾ ਅਵਾਰਡ ਦਵਾਂ ਇਹਨਾਂ ਨੂੰ ਯਾਰ?
ਨਹੀਂ ਨਹੀਂ
ਇਹਨਾਂ ਤੋਂ ਸਿੱਖੋ ਕਿ ਆਪਣੀ ਡਿਊਟੀ ਸਮਝ ਕੇ ਇਹਨਾਂ ਨੇ ਹਰ ਮਹੀਨੇ ਹਜ਼ਾਰ ਰੁਪਇਆ ਲੈ ਕੇ ਆਣਾ ਇੱਥੇ, ਆਪਣੀ ਡਿਊਟੀ ਸੇਵਾ ਕਰਕੇ ਚੱਲ ਜਾਣੀ। ਪਿੱਛੇ ਮਰੀਜ਼ਾਂ ਦਾ ਰਸ਼ ਦੇਖਿਓ, ਦਿਖਾਇਓ ਇੱਕ ਵਾਰੀ ਵੀਰੇ, ਉਹ ਐਂਡ ਤੱਕ ਮਰੀਜ਼ ਗਿਣਤੀ ਕਰ ਲਓ, ਘੱਟੋ ਘੱਟ ਚਾਲੀ ਪੰਤਾਲੀ ਮਰੀਜ਼ ਇੱਥੇ ਹੈਲਪ ਲੈਣ ਲਈ ਬੈਠੇ ਨੇ। ਔਰ ਧੰਨ ਹੈ ਇੱਕ ਜ਼ਰੀਆ ਫਾਊਂਡੇਸ਼ਨ ਟੀਮ। ਅੱਜ ਇਹ ਵਾਕਈ ਟੀਚਰਸ ਡੇ ਹੈ। ਮੇਰਾ ਤਾਂ ਗੁਰੂ ਵਕਤ ਹੈ, ਵਕਤ ਤੋਂ ਵੱਡਾ ਕੋਈ ਗੁਰੂ ਨਹੀਂ ਦੁਨੀਆ ਦੇ ਵਿੱਚ। ਜਿਹੜੀ ਚੀਜ਼ ਵਕਤ ਸਿਖਾ ਸਕਦਾ ਕੋਈ ਨਹੀਂ ਸਿਖਾ ਸਕਦਾ, ਪਰ ਅਸਲੀ ਗੁਰੂ ਇਹ ਨੇ।
ਨਹੀਂ ਨਹੀਂ
ਰਿਕਸ਼ਾ ਚਲਾਉਂਦੇ ਨੇ ਯਾਰ, ਕਿੰਨਾ ਕਮਾਉਂਦੇ ਹੋਣਗੇ ਰੋਜ਼ ਦਾ? ਚਾਰ ਸੌ ਪੰਜ ਸੌ। ਇਹਨਾਂ ਹੱਥਾਂ ਨਾਲ ਰਿਕਸ਼ਾ ਚਲਾ ਕੇ ਆਪਣੀ ਮਿਹਨਤ ਦੀ ਕਮਾਈ ਚੋਂ ਦੋ ਦਿਹਾੜੀਆਂ ਚੱਕ ਕੇ ਇੱਥੇ ਲਿਆਂਦੇ ਨੇ ਮਹੀਨੇ ਚੋਂ। ਕਿੱਡਾ ਅਮੀਰ ਬੰਦਾ ਯਾਰ, ਕਿੱਡਾ ਜਿਗਰ ਹੈ। ਨਾਲ ਇਹਨਾਂ ਦੇ ਵਾਈਫ, ਔਰ ਹਰ ਮਹੀਨੇ ਆਣਾ ਹੀ ਆਣਾ। ਅੱਜ ਦਸਵੀਂ ਵਾਰੀ ਆ ਗਏ ਨੇ।
ਉਹ ਤਾਂ ਆਈ ਆਇਆ ਜੀ, ਕੁਛ ਵੀ ਹੋ ਜਾਏ।
Thank you, thank you, thank you, thank you.
ਅੱਛਾ ਸਾਡੀ, ਅੱਛਾ ਸਾਡੀ।
ਸਕੂਨ ਆ ਗਿਆ ਯਾਰ। ਉਸ ਮਾਂ ਉਸ ਮਾਂ ਦੇ ਢਿੱਡੋਂ ਇੰਨੀਆਂ ਦੁਆਵਾਂ।
ਨਹੀਂ ਨਹੀਂ
ਮਾਤਾ ਜੀ, ਕੌਣ ਦਿੰਦਾ ਅੱਜ ਕੱਲ?
ਨਹੀਂ ਨਹੀਂ,
ਕੋਈ ਦਸ ਰੁਪਏ ਨਹੀਂ ਦਿੰਦਾ, ਪਰ ਇਹ ਬੰਦਾ ਦੇਖੋ ਆਪਣੇ
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਠੀਕ ਹੋ ਜਾਓਗੇ, ਕੋਈ ਗੱਲ ਨਹੀਂ, ਰੋਣ ਨਹੀਂ, ਕੋਈ
ਆਪਣੀ ਪੰਜਾਹ ਪੰਜਾਹ ਰੁਪਏ ਦੀਆਂ ਦਿਹਾੜੀਆਂ ਢੋ ਢੋ ਕੇ ਸਵਾਰੀਆਂ।
ਕੋਈ ਠੀਕ ਹੋ ਜਾਓਗੇ, ਠੀਕ ਹੋ ਜਾਓਗੇ, ਕੋਈ ਗੱਲ।
ਵਾਹ ਜੀ, ਦੇਖੋ ਯਾਰ ਇਹ ਚੀਜ਼ ਕਿੱਥੋਂ ਮਿਲਣੀ ਆ? ਇਹ ਪੁੰਨ ਖੱਟ ਲਓ ਆ ਕੇ। ਇਹਨਾਂ ਨੂੰ ਪਤਾ ਲੱਗ ਗਿਆ ਹੀਰਿਆਂ ਦੀ ਦੁਕਾਨ ਕਿਹੜੀ ਹੈ, ਇਹਨਾਂ ਨੇ ਲੁੱਟ ਲਈ, ਹੁਣ ਤੁਸੀਂ ਲੁੱਟ ਲਓ। ਇੱਥੇ ਆਇਆ ਕਰੋ ਸ਼ਾਮ ਨੂੰ ਮਾਡਲ ਟਾਊਨ ਸੱਤ ਤੋਂ ਨੌਂ। ਮਰੀਜ਼ ਦੇਖ ਲਓ ਕਿੰਨੇ ਨੇ, ਲੋਕ ਮਿੰਟ ਲਾਉਂਦੇ ਨੇ ਵੀਡੀਓ ਪਾਉਣ ਨੂੰ ਕਿ ਇਹਨਾਂ ਦੀ ਹੈਲਪ ਨਹੀਂ ਹੋਈ, ਇਹਨਾਂ ਦੀ ਹੈਲਪ ਨਹੀਂ ਹੋਈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਕ ਮਿੰਟ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਮਰੀਜ਼ ਗਿਣਤੀ ਕਰੋ ਕਿੰਨੇ ਨੇ, ਇੱਕ ਪਾਸੇ ਉਹਨਾਂ ਡੋਨਰਾਂ ਦੀ ਕੁਰਸੀਆਂ ਦੇਖ ਲਓ, ਜਿਹੜੇ ਡੋਨੇਸ਼ਨ ਦੇਣ ਆਏ ਨੇ ਉਹ ਕਿੰਨੇ ਨੇ। ਤਾਂ ਦੋਨਾਂ ਦੇ ਵਿੱਚੋਂ ਮੈਨੂੰ ਆਪ ਦੱਸ ਦਿਓ ਹੁਣ ਕਿਹਦੀ ਹੈਲਪ ਹੋਵੇ ਤੇ ਕਿਹਦੀ ਨਾ ਹੋਵੇ ਤੇ ਕਿਹਦੀ ਕਿੰਨੇ ਦੀ ਹੋਵੇ। ਹੁਣ ਇਹ ਦੱਸ ਦਿਓ ਕਿ ਕਿਹਦੀ ਹੈਲਪ ਕਰੀਏ ਤੇ ਕਿਹਦੀ ਨਾ ਕਰੀਏ।
ਬੀਇੰਗ ਸੇਵਾਦਾਰ ਆਫ ਏਕ ਜ਼ਰੀਆ ਫਾਊਂਡੇਸ਼ਨ, ਸਾਡਾ ਫਰਜ਼ ਹੈ ਰੋਜ਼ ਇੱਥੇ ਆ ਜਾਣਾ। ਸਾਡੀ ਟੀਮ ਤੁਸੀਂ ਦੇਖ ਲਓ, ਭੈਣਾਂ ਆਪਣੀ ਡਿਊਟੀ ਨਿਭਾ ਰਹੀਆਂ ਨੇ, ਲਿਖ ਰਹੀਆਂ ਨੇ ਨਾਮ, ਡਾਟਾ ਨੋਟ ਕਰ ਰਹੀਆਂ ਨੇ। ਸਾਡੇ ਭਰਾ ਆਪਣੀ ਡਿਊਟੀ ਨਿਭਾ ਰਹੇ ਨੇ, ਪੇਸ਼ੈਂਟਾਂ ਨੂੰ ਸਮਝਾਣਗੇ। ਇਹ ਸਾਡੇ ਵੀਰ ਆਪਣੀ ਡਿਊਟੀ ਨਿਭਾ ਰਹੇ ਨੇ। ਜਿਹੜੇ ਡੋਨਰਾਂ ਦੀ ਡਿਊਟੀ ਹੈ ਉਹ ਨਹੀਂ ਨਿਭਾਈ ਜਾ ਰਹੀ, ਮਰੀਜ਼ ਤੇ ਮਰੀਜ਼ ਹੋਏ ਪਏ ਨੇ। ਆਹ ਦੇਖੋ, ਇਧਰ ਆਓ ਬਾਪੂ ਜੀ, ਆਹ ਦੇਖੋ, ਆਹ ਦੁੱਖ ਤਾਂ ਸੁਣੋ, ਇੱਕ ਇੱਕ ਕਹਾਣੀ ਸੁਣਨ ਵਾਲੀ। ਬਾਪੂ ਜੀ, ਕਿਉਂ ਆਉਂਦੇ ਹੋ ਇੱਥੇ?
ਕੈਂਸਰ ਆ ਜੀ ਮੇਰੇ।
ਕੈਂਸਰ ਹੈ। ਤੇ ਇਹ ਕੌਣ ਹੈ ਪੁੱਤ ਤੁਹਾਡਾ?
ਇਹ ਸਾਡਾ ਪੋਤਾ ਜੀ।
ਇਹ ਤੁਹਾਡਾ ਪੋਤਾ ਹੈ। ਤੇ ਇਹਦੇ ਮੰਮੀ ਡੈਡੀ ਕਿੱਥੇ ਆ? Mummy daddy?
Mummy ਇਹਦੀ ਛੱਡ ਕੇ ਚਲੀ ਗਈ ਸੀ ਜੀ, ਮੈਂ ਪਾਲਦੀ, ਪਿਓ ਆ ਸ਼ਰਾਬੀ।
ਪਿਓ।
ਮੰਮੀ ਛੱਡ ਕੇ ਚਲੀ ਗਈ, ਪਿਓ ਸ਼ਰਾਬੀ, ਬਾਪੂ ਜੀ ਨੂੰ ਕੈਂਸਰ ਹੋ ਗਿਆ। ਆਹ ਛੋਟਾ ਜਿਹਾ ਪੁੱਤ ਹੈ, ਰੋਜ਼ ਆ ਕੇ ਮੈਨੂੰ ਫਤਿਹ ਬੁਲਾਉਂਦਾ ਹੈ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਹੁਤ ਸੌਖਾ ਹੈ ਘਰੇ ਬਹਿ ਕੇ, ਕਿੰਤੂ ਮੈਂ ਤਾਂ ਇਹ ਹੈਰਾਨ ਆ, ਘਰੇ ਬਹਿ ਕੇ ਲੋਕ ਵੀਡੀਓ ਵੀ ਸ਼ੇਅਰ ਕਰਨ ਦੇ ਵਿੱਚ ਐਂ ਸਮਝਦੇ ਨੇ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਅਹਿਸਾਨ ਕਰ ਰਹੇ ਨੇ। ਆਇਆ ਕਰੋ, ਇਹਨਾਂ ਦੇ ਦੁੱਖ ਰੋਜ਼ ਬਹਿ ਕੇ ਇੱਥੇ ਸੁਣਨਾ ਹੀ ਬੜਾ ਔਖਾ ਹੈ। ਹਰ ਬੰਦਾ ਆਂਦਾ ਹੈ, ਕੈਂਸਰ ਦਾ ਇਲਾਜ ਮੂੰਹ ਦਾ ਲੱਖਾਂ ਦਾ ਹੈ, ਲੱਖਾਂ ਕਰੋੜਾਂ ਦਾ ਇਲਾਜ ਹੈ, ਪਰ ਕਿੱਥੋਂ ਆਏਗਾ? ਸ਼ਾਬਾਸ਼ੀ, ਧੰਨ ਹੈ ਇਹਨਾਂ ਨੂੰ ਕਿ ਆਪਣੀ ਮਿਹਨਤ ਦੀ ਕਮਾਈ ਚੋਂ ਇੱਥੋਂ ਪੈਸੇ ਲੈ ਕੇ ਆਏ ਨੇ। ਆਇਆ ਕਰੋ। ਬੈਠੋ ਬਾਪੂ ਜੀ, ਬੈਠੋ, ਕਰਦੇ ਮਦਦ। ਬੈਠੋ, ਬੈਠੋ ਮਾਤਾ ਜੀ, ਬੈਠੋ, ਕਰਦੇ। ਬੜੀਆਂ ਉਮੀਦਾਂ ਨਾਲ ਲੋਕ ਇੱਥੇ ਆਉਂਦੇ ਨੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਆਇਆ ਕਰੋ। ਆਪਣਾ ਜਨਮ ਦਿਨ ਕੋਈ ਘਰ ਦੇ ਵਿੱਚ ਆਪਾਂ ਕਿਸੇ ਦੀ ਯਾਦ ਦੇ ਵਿੱਚ ਹੀ ਜਨਮ ਦਿਨ ਇੱਥੇ ਮਨਾ ਲਿਆ ਕਰੋ। ਕੋਈ ਉਹ ਆਪਾਂ ਸਾਲ ਬਾਅਦ ਮਨਾਉਂਦੇ ਆ ਜਦੋਂ ਡੈਥ ਹੋ ਜਾਂਦੀ ਕਿਸੇ ਦੀ, ਉਹ ਮਨਾ ਲਿਆ ਕਰੋ ਆ ਕੇ ਯਾਰ, ਕਿ ਚਲੋ ਤੁਹਾਡੇ ਪੁਰਖਾਂ ਤੱਕ ਉਹ ਸੇਵਾ ਪਹੁੰਚ ਜਾਵੇ। ਰੋਟੀ ਵੀ ਤਾਂ ਖਵਾਉਂਦੇ ਆ, ਭੋਗ ਵੀ ਤਾਂ ਕਰਦੇ ਆ ਸਾਲ ਬਾਅਦ ਕਿ ਸਾਡੇ ਪੁਰਖਿਆਂ ਤੱਕ ਸਾਡੀ ਰੋਟੀ ਪਹੁੰਚ ਜਾਵੇ। ਇਹ ਕਿਤੇ ਦਵਾਈ ਦੂਈ ਦੀ ਵੀ ਸੇਵਾ ਕਰਦਿਆ ਕਰੋ ਆ ਕੇ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਮੈਂ ਤਾਂ ਪੰਡਤ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਆਪਣੇ ਟੋਟਕੇ ਦੇ ਵਿੱਚ ਲੋਕਾਂ ਨੂੰ ਆ ਕਹੋ ਚੀਜ਼ਾਂ ਕਿ ਜਾ ਕੇ ਜਾਓ, ਇੱਕ ਜ਼ਰੀਆ 'ਚ ਸੇਵਾ ਕਰੋ, ਤੁਹਾਡਾ ਕੰਮ ਬਣ ਜਾਏਗਾ। ਔਰ ਮੈਂ ਗਰੰਟੀ ਦਿੰਦਾ ਕਿ ਤੁਹਾਡਾ ਕੰਮ ਬਣ ਜਾਏਗਾ। ਇਹ ਕੋਈ ਟੋਟਕਾ ਨਹੀਂ ਹੈ, ਦੁਆਵਾਂ ਦਾ ਅਸਰ ਹੈ। ਜਿੱਥੇ ਦੁਆਵਾਂ ਦੀ ਲੋੜ ਹੈ ਉੱਥੇ ਦੁਆਵਾਂ ਹੀ ਕੰਮ ਆਣੀਆਂ, ਜਿੱਥੇ ਮਾਇਆ ਦੀ ਲੋੜ ਹੈ ਉੱਥੇ ਮਾਇਆ ਹੀ ਕੰਮ ਆਣੀ ਹੈ। ਦੁਆਵਾਂ ਮਾਇਆ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ ਜਦੋਂ ਇਹਨਾਂ ਦੀ ਲੋੜ ਹੈ। ਹਸਪੀਟਲ 'ਚ ਸਾਡਾ ਬੱਚਾ ਐਡਮਿਟ ਹੋਵੇ ਤੇ ਡਾਕਟਰ ਕਹਿੰਦਾ ਦਵਾ ਬਹੁਤ ਹੋ ਗਈ, ਹੁਣ ਦੁਆ ਲਿਆ। ਦੁਆ ਕਮਾਈ ਨਹੀਂ ਕਦੀ, ਕਮਾਣੀ ਕਦੋਂ ਹੈ? ਜਦੋਂ ਇਹਦੀ ਲੋੜ ਨਹੀਂ ਹੈਗੀ। ਘਰ ਦੇ ਵਿੱਚ ਜਦੋਂ ਦੁਆਵਾਂ ਦੀ ਲੋੜ ਨਹੀਂ ਹੈ, ਇਹ ਉਦੋਂ ਹੀ ਕਮਾਈਆਂ ਜਾ ਸਕਦੀਆਂ ਜਿਵੇਂ ਇਹ ਨੇ। ਹੁਣ ਇੱਕ ਰਿਕਸ਼ੇ ਵਾਲਾ ਬੰਦਾ ਕਹੇ ਯਾਰ ਮੇਰੀ ਤਾਂ ਪਹਿਲਾਂ ਹੀ ਨਹੀਂ ਪੂਰੀ ਹੁੰਦੀ, ਮੈਂ ਕਿਹਨੂੰ ਡੋਨੇਸ਼ਨ ਦੇਵਾਂ? ਪਰ ਇਹ ਬੰਦੇ ਨੂੰ ਅੱਜ ਆਪਣੀ ਮਿਹਨਤ ਦੀ ਕਮਾਈ ਚੋਂ ਕੋਈ ਦੁੱਖ ਨਹੀਂ, ਕੁਝ ਮੰਗਣ ਨਹੀਂ ਆਂਦਾ, ਆਪਣਾ ਫਰਜ਼ ਪੂਰਾ ਕਰ ਰਿਹਾ। ਘਰ ਦੇ ਵਿੱਚ ਇਹ ਵੀ ਕੋਈ ਇੱਥੋਂ ਗੱਡੀ 'ਚ ਨਹੀਂ ਆਉਂਦੇ ਸਾਡੇ ਕੋਲ, ਕੋਈ ਇੱਥੇ ਬਹਿ ਕੇ ਕੌਫੀਆਂ ਪੀਣ ਵਾਲੇ ਨਹੀਂ ਹੈਗੇ। ਅਸੀਂ ਹਜ਼ਾਰ ਰੁਪਏ ਦੀ ਇੱਕ ਕੌਫੀ ਦਾ ਕੱਪ ਪੀ ਜਾਂਦੇ ਆ, ਪਰ ਫਿਰ ਵੀ ਤੁਸੀਂ ਦੇਖੋ ਕਿ ਉਹਨਾਂ ਦੀ ਸ਼ਰਧਾ ਦੇਖੋ ਕਿ ਯਾਰ ਭਾਵੇਂ ਇਹਨਾਂ ਦੇ ਹਜ਼ਾਰ ਰੁਪਏ ਨਾਲ ਇੱਕੋ ਮਾਤਾ ਦਾ ਟੈਸਟ ਹੋਊਗਾ ਕੱਲਾ, ਪਰ ਐਟਲੀਸਟ ਇਹਨਾਂ ਨੇ ਉਹ ਚਿੜੀ ਵਾਲਾ ਕੰਮ ਤਾਂ ਕੀਤਾ ਕਿ ਮੈਂ ਚਿੜੀ ਨਾਲ ਚੁੰਝ 'ਚ ਪਾਣੀ ਸੁੱਟਾਂ ਜੰਗਲ 'ਚ ਤੇ ਛੋਟੇ ਛੋਟੇ ਜਿਹੜੇ ਕੀੜੀਆਂ ਨੇ ਉਹੀ ਬਚ ਜਾਣਗੀਆਂ, ਮੈਂ ਵੱਡੇ ਜਾਨਵਰ ਤਾਂ ਬਚਾ ਨਹੀਂ ਸਕਦਾ। ਤੇ ਸਾਡੇ ਵਰਗੇ ਹਾਥੀ ਖੜ ਕੇ ਦੇਖ ਰਹੇ ਸੀਗੇ ਕਿ ਮੇਰੇ ਪਾਣੀ ਸੁੱਟਣ ਨਾਲ ਜੰਗਲ 'ਚ ਅੱਗ ਤਾਂ ਬੁਝਣੀ ਨਹੀਂ, ਪਰ ਇਹ ਚੀਟੀ ਵਰਗਾ ਕੰਮ ਕਰ ਗਏ। ਇਹ ਚਿੜੀ ਵਰਗਾ ਕੰਮ ਕਰ ਗਏ। ਔਰ ਜਿਹੜੇ ਅਸਲੀ ਹਾਥੀ ਨੇ, ਜਿਹੜੇ ਸੁੰਡ ਭਰ ਕੇ ਪਾਣੀ ਦੀ ਪੂਰੇ ਜੰਗਲ 'ਚ ਸੁੱਟ ਸਕਦੇ ਨੇ, ਉਹ ਖੜ ਕੇ ਤਮਾਸ਼ਾ ਹੀ ਦੇਖੀ ਜਾਂਦੇ ਨੇ ਕਿ ਮੇਰੇ ਪੰਜ ਸੌ, ਹਜ਼ਾਰ, ਦਸ ਹਜ਼ਾਰ ਨਾਲ ਕੀ ਬਣਨਾ। ਆਇਆ ਕਰੋ। ਜਦੋਂ ਕਿਸੇ ਵੱਡੇ ਸੈਲੀਬ੍ਰਿਟੀ ਦਾ ਕਨਸਰਟ ਹੁੰਦਾ ਹੈ ਤਾਂ ਮੈਨੂੰ ਫੋਨ ਆ ਜਾਂਦੇ ਨੇ ਕਿ ਪਾਸ ਲੈ ਦਿਓ, ਦਸ ਹਜ਼ਾਰ ਦਾ ਪਾਸ ਆ ਅਨਮੋਲ ਜੀ, ਵੀਹ ਹਜ਼ਾਰ ਦਾ ਲੈ ਦਿਓ, ਬਲੈਕ 'ਚ ਲੈ ਦਿਓ, ਮੈਨੂੰ ਕੋਈ ਦਿੱਕਤ ਨਹੀਂ, ਤੁਸੀਂ ਵੀਹ ਲੱਖ ਦਾ ਪਾਸ ਲਓ। ਮੈਨੂੰ ਦਿੱਕਤ ਉਦੋਂ ਹੁੰਦੀ ਹੈ ਜਦੋਂ ਇੱਥੇ ਮਰੀਜ਼ਾਂ ਦਾ ਰਸ਼ ਹੁੰਦਾ, ਪਿੱਛੇ ਤੱਕ ਮਰੀਜ਼ ਬੈਠੇ ਨੇ, ਹਰ ਬੰਦਾ ਸਾਨੂੰ ਮਿਲਣ ਆਇਆ, ਪਰ ਇਹਨਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਇਹ ਨਹੀਂ ਪਤਾ ਮੈਂ ਇਹਨਾਂ ਨੂੰ ਜਵਾਬ ਕੀ ਦੇਣਾ, ਕਿਉਂਕਿ ਹਰ ਬੰਦਾ ਇਹ ਸੋਚਦਾ ਮੇਰੀ ਸੁਣਵਾਈ ਹੋਏਗੀ, ਮੇਰੀ ਹੈਲਪ ਹੋਏਗੀ, ਮੇਰੀ ਸੁਣਵਾਈ ਹੋਏਗੀ, ਮੇਰੀ ਹੈਲਪ ਹੋਏਗੀ। ਪਰ ਹੈਲਪ ਕਿੱਦਾਂ ਹੋਏਗੀ ਯਾਰ? ਹੈਲਪ ਪੈਸਿਆਂ ਨਾਲ ਹੋਏਗੀ, ਹੈਲਪ ਗੱਲਾਂ ਨਾਲ ਨਹੀਂ ਹੋਣੀ। ਤਾਂ ਟਾਈਮ ਕੱਢ ਕੇ ਲੁਧਿਆਣੇ ਸ਼ਹਿਰ ਵਾਲਿਆਂ ਨੂੰ, ਜਿੱਥੇ ਤੱਕ ਵੀ ਮੇਰੀ ਵੀਡੀਓ ਪਹੁੰਚ ਰਹੀ ਹੈ, ਮੈਂ ਕੋਈ ਮਾਇਆ ਆਪਣੇ ਲਈ ਨਹੀਂ ਮੰਗ ਰਿਹਾ, ਮਾਇਆ ਸਿੱਧੀ ਆ ਕੇ ਤੁਸੀਂ ਮਰੀਜ਼ਾਂ ਨੂੰ ਦੇ ਸਕਦੇ ਹੋ। ਜਿਵੇਂ ਇਹਨਾਂ ਨੇ ਸੇਵਾ ਆਪਣੀ ਸਿੱਧੀ ਉਸ ਮਾਂ ਨੂੰ ਦਿੱਤੀ, ਉਹਨਾਂ ਦੀ ਈਕੋ ਹੋ ਜਾਏਗੀ, ਹਜ਼ਾਰ ਰੁਪਏ ਦੀ ਈਕੋ ਹੈ ਉਹਨਾਂ ਦੀ, ਹਜ਼ਾਰ ਰੁਪਏ ਉਹਨਾਂ ਦੀ ਸੇਵਾ ਸੀ, ਉਹ ਲੱਗ ਗਈ। ਉਵੇਂ ਹੀ ਆ ਕੇ ਬਾਕੀ ਮਰੀਜ਼ਾਂ ਦੀ ਹੈਲਪ ਕਰ ਦਿਓ। ਬਸ ਸਾਡਾ ਕੰਮ ਹੈ ਘਰ ਦੀ ਇਨਕੁਆਇਰੀ ਕਰਾਉਣਾ, ਪੇਸ਼ੈਂਟ ਜੈਨੂਅਨ ਹੈ ਕਿ ਨੀਡੀ ਹੈ ਕਿ ਗਰੀਡੀ ਹੈ, ਲੋੜਮੰਦ ਹੈ। ਤੁਸੀਂ ਉੱਥੇ ਬਹਿ ਕੇ ਦੇਖਿਆ ਬਾਊ ਜੀ, ਪੇਸ਼ੈਂਟ ਪੂਰੀ ਗੱਲਬਾਤ ਕਰਦੇ ਹਾਂ, ਅਸੀਂ ਚੈੱਕ ਕਰਦੇ ਹਾਂ, ਠੀਕ ਕਰ ਰਹੇ ਹਾਂ।
ਓਕੇ, ਬਿਲਕੁਲ ਸਹੀ ਹੈ ਜੀ, ਕੋਈ ਐਸੇ ਹੀ ਨਹੀਂ ਨਹੀਂ ਬੋਲਦੇ।
ਚਲੋ thank you, ਤੁਸੀਂ ਆਏ ਜੀ, ਬੜੀ ਰੂਹ ਖੁਸ਼ ਹੋ ਗਈ ਜੀ ਤੁਹਾਨੂੰ ਮਿਲ ਕੇ। Thank you ਭੈਣੇ, thank you ਜੀ, ਬਹੁਤ ਰੂਹ ਖੁਸ਼ ਹੋਈ।
ਓਕੇ, ਅੱਛਾ ਜੀ।
Thank you ਭੈਣੇ, thank you, ਬਹੁਤ ਸ਼ੁਕਰੀਆ। ਦੇਖੋ ਮਤਲਬ ਕਿੰਨੇ ਅਮੀਰ ਲੋਕ ਨੇ ਯਾਰ ਦਿਲ ਦੇ, ਬੜੇ ਮਰੀਜ਼ ਨੇ। ਦੇਖੋ ਮਰੀਜ਼ ਖੜੇ ਵੀ ਨੇ, ਹਰ ਬੰਦੇ ਦੀ ਆਪਣੀ ਆਪਣੀ ਇੱਕ ਆਸ ਹੈ ਸਾਡੇ ਨਾਲ ਕਿ ਸਾਡੇ ਨਾਲ ਸਾਡੀ ਗੱਲ ਸੁਣੋ। ਪਿੱਛੇ ਜਾਇਓ ਵੀਰੇ। ਦੇਖੋ ਹੁਣ ਇੱਥੇ ਮਰੀਜ਼ ਆ ਕੇ ਇੱਕ ਜਦੋਂ ਆਪਣੀ ਕਹਾਣੀ ਦੱਸਦਾ, ਅਸੀਂ ਤਕਰੀਬਨ ਹੁਣ ਤੱਕ ਨੌ ਮਰੀਜ਼ ਦੇਖ ਲਏ, ਤਾਂ ਨੌ ਮਰੀਜ਼ਾਂ ਦੇ ਇਕੱਲੇ ਇਕੱਲਿਆਂ ਦੇ ਦੁੱਖ ਸੁਣਨੇ, ਇੱਕ ਇੱਕ ਮਰੀਜ਼ ਨੂੰ ਪੰਜ ਪੰਜ ਦਸ ਦਸ ਲੱਖ ਰੁਪਏ ਦੀ ਲੋੜ ਹੈ। ਕਿੱਥੋਂ ਆਏਗਾ ਉਹ ਦਸ ਲੱਖ ਰੁਪਏ ਇੱਕ ਮਰੀਜ਼ ਵਾਸਤੇ? ਫੋਰ ਐਗਜ਼ਾਮਪਲ ਅਗਰ ਐਵਰੇਜ ਪੰਜਾਹ ਮਰੀਜ਼ ਹੈ ਤੇ ਇੱਕ ਮਰੀਜ਼ ਨੂੰ ਆਪਾਂ ਪੰਜਾਹ ਚੋਂ ਲਾ ਲਈਏ ਕਿ ਲੱਖ ਰੁਪਏ ਐਵਰੇਜ ਲੋੜ ਹੈ, ਤਾਂ ਪੰਜਾਹ ਲੱਖ ਰੁਪਏ ਚਾਹੀਦਾ। ਕੀ ਪੰਜਾਹ ਲੱਖ ਰੁਪਏ ਦੇਣ ਲਈ ਇੱਥੇ ਰੋਜ਼ ਲੋਕ ਆਉਂਦੇ ਨੇ? ਪੰਜ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਸੇਵਾ ਆਉਂਦੀ ਹੈ। ਚਲੋ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਸਾਡੇ ਕੋਲ ਸੇਵਾ ਕਰਨ ਆਉਂਦੇ ਨੇ, ਪਰ ਜਿੰਨੀ ਹੈਲਪ ਦੀ ਲੋੜ ਹੈ ਲੋਕਾਂ ਨੂੰ ਉਨੀ ਡੋਨੇਸ਼ਨ ਨਹੀਂ ਆਉਂਦੀ। ਪਰ ਲੋਕ ਗਾਲਾਂ ਮੈਨੂੰ ਰੱਜ ਰੱਜ ਕੱਢਦੇ ਨੇ ਕਿ ਸਾਡੀ ਹੈਲਪ ਨਹੀਂ ਹੋਈ, ਸਾਡੀ ਹੈਲਪ ਨਹੀਂ ਹੋਈ, ਸਾਡੀ ਹੈਲਪ ਨਹੀਂ ਹੋਈ। ਤਾਂ ਮੈਂ ਆਪਣਾ ਫਰਜ਼ ਨਿਭਾ ਰਿਹਾ ਪੂਰਾ, ਤੁਸੀਂ ਵੀ ਨਿਭਾਓ। ਆਜੋ ਬਾਈ ਆਜੋ, ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਸ਼ੇਅਰ ਕਰਕੇ ਵੀ ਆਪਣਾ ਯੋਗਦਾਨ ਜ਼ਰੂਰ ਪਾਇਓ।